ਬਾਈ ਸਵੇਰ ਦਾ ਫੇਰ ਅੱਜ ਬਾਰਿਸ਼ ਹੋ ਗਈ ਸ਼ੁਰੂ। ਅੱਜ ਹੈਗੀ ਹੈ ਛੇ ਤਰੀਕ। ਬਹੁਤ ਬੁਰਾ ਹਾਲ। ਪਹਿਲਾਂ ਆਹ ਪਿੱਛੇ ਹਟਾ ਲਾ, ਫੇਰ ਪਾ ਪੱਠੇ, ਫੇਰ ਕੱਢ ਧਾਰ। ਬਾਈ ਕਿਸੇ ਮੰਤਰੀ ਦਾ ਨਹੀਂ ਘਰ ਡੁੱਬਿਆ, ਕਿਸੇ ਸੰਤਰੀ ਦਾ ਨਹੀਂ ਘਰ ਡੁੱਬਿਆ। ਪਾਣੀ ਆਇਆ ਕਿਸਾਨਾਂ ਦਾ ਹੀ, ਕਿਸਾਨਾਂ ਦੇ ਪਾਣੀ ਆਇਆ ਇਕੱਲਿਆਂ ਦੇ। ਉਹਨਾਂ ਮਾਰ ਹੀ ਕਿਸਾਨਾਂ ਨੂੰ ਪੈਂਦੀ ਹੈ। ਸਾਰੇ ਝੋਨੇ ਡੁੱਬ ਗਏ, ਉੱਤੇ ਰੇਤਾ ਚੜ੍ਹੀ ਹੋਈ ਆ ਪੰਜ ਪੰਜ ਫੁੱਟ। ਮੈਂ ਤਾਂ ਇਹੀ ਗੱਲ ਕਹਿਣਾ, ਮੈਂ ਤਾਂ ਜਿੰਨੀਆਂ ਵੀ ਵੀਡੀਓ ਦੇਖੀਆਂ, ਆਪਣੇ ਸੁਖਬੀਰ ਬਾਦਲ ਤੁਰਿਆ ਫਿਰਦਾ, ਪੈਸੇ ਵੀ ਦੇਈ ਜਾਂਦਾ ਵਾ, ਠੀਕ ਆ। ਜਿਹੜਾ ਔਖੇ ਟਾਈਮ ਖੜ੍ਹਦਾ ਉਹਦਾ ਫਿਰ ਨਾਂ ਲੈਣਾ ਹੀ ਪੈਂਦਾ, ਜਿਹੜਾ ਖੜ੍ਹਦਾ ਬੰਦਾ। ਇੱਕ ਚੰਨੀ ਉਹ ਵੀ ਫਿਰਦਾ, ਠੀਕ ਹੈ। ਜਿਹੜੇ ਜਿਹੜੇ ਤਾਂ ਫਿਰਦੇ ਆ ਉਹਨਾਂ ਦਾ ਦੱਸਦੇ, ਦੂਜੇ ਮੰਤਰੀ ਆਉਂਦੇ ਆ, ਗੇੜਾ ਕੱਢ ਕੇ ਮੁੜ ਜਾਂਦੇ ਆ, ਕੋਈ ਕਿਸੇ ਨੂੰ ਰੁਪਈਆ ਨਹੀਂ ਦਿੰਦਾ। ਬਾਈ ਉੱਥੇ ਕਹਿੰਦੇ ਮੁਸ਼ਕ ਮਾਰਦਾ, ਕਿੰਨੀਆਂ ਮੱਝਾਂ ਮਰ ਗਈਆਂ ਪਾਣੀ ਵਿੱਚ, ਕਿੰਨੇ ਕੁੱਤੇ ਮਰ ਗਏ, ਹੋਰ ਜਾਨਵਰ ਮਰ ਗਏ। ਇੰਨਾ ਗੰਦਾ ਪਾਣੀ, ਕਹਿੰਦੇ ਸਮੈਲ ਇੰਨੀ ਗੰਦੀ ਆਉਂਦੀ ਆ, ਪਾਣੀ ਵਿੱਚ ਦੀ ਲੰਘਦੇ ਆ ਅਤੇ ਉਹ ਪੈਰ ਖਰਾਬ ਹੋ ਗਏ ਉਹਨਾਂ ਦੇ, ਚਮੜੀ ਰੋਗ ਜਿਹਾ ਹੋ ਗਿਆ ਉਹਨਾਂ ਨੂੰ। ਬਾਈ ਅਸੀਂ ਤਾਂ ਸ਼ੁਕਰ ਮਨਾਉਂਦੇ ਹਾਂ ਵੀ ਆਪਣੇ ਹਜੇ ਬਚਾਅ ਆ, ਆਪਣੇ ਬੰਨ੍ਹ ਨਹੀਂ ਟੁੱਟਿਆ ਇੱਥੋਂ, ਆਪਣੇ ਪਿੱਛੋਂ ਹੀ ਟੁੱਟ ਗਿਆ। ਜੇ ਬਹੁਤ ਔਖਾ ਹੋ ਜਾਣਾ ਸੀਗਾ ਨਹੀਂ ਤਾਂ। ਮੇਰਾ ਭਰਾ ਜੀ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਯਾਰ, ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਿਓ।